ਦਰਸ਼ਨ ਦੀਦਾਰੇ ਕਰਾ ਰਹੇ ਹਾਂ। ਫਿਰ ਇੱਧਰ ਨੂੰ ਜਾਣਾ ਵਾਪਸ, ਜਿੱਥੇ ਬੱਸ ਖਲੋਤੀ। ਪੈਰ ਧੋ ਕੇ ਜਾ, ਪੈਰ ਧੋ ਕੇ। ਉਹ ਵੇਖੀਂ, ਪੈਰ ਧੋ ਕੇ ਜਾਈਦਾ ਨਾ, ਗੰਦੇ ਪੈਰ ਉੱਥੇ। ਵਾਹਿਗੁਰੂ। ਗੁਰਦੁਆਰਾ ਸ਼ੀਸ਼ਗੰਜ ਸਾਹਿਬ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਦਿੱਲੀ ਵਿਖੇ ਸ਼ਹਾਦਤ ਉਪਰੰਤ ਉਹਨਾਂ ਦੇ ਪਾਵਨ ਸੀਸ ਨੂੰ ਲੈ ਕੇ ਭਾਈ ਜੈਤਾ ਗੁਰਦੁਆਰਾ ਬਬਾਨਗੜ੍ਹ ਸਾਹਿਬ ਸ੍ਰੀ ਕੀਰਤਪੁਰ ਸਾਹਿਬ ਵਾਲੇ ਸਥਾਨ ਤੋਂ ਹੁੰਦੇ ਹੋਏ ਇੱਥੇ ਸੰਗਤਾਂ ਸਮੇਤ ਇਸ ਪਵਿੱਤਰ ਸਥਾਨ ਤੇ ਪਹੁੰਚੇ ਸਨ। ਦਸ਼ਮੇਸ਼ ਪਿਤਾ ਜੀ ਨੇ ਇੱਥੇ ਆਪਣੇ ਪੂਜਨੀਕ ਪਿਤਾ ਜੀ ਦੇ ਸੀਸ ਦਾ ਸੰਸਕਾਰ ਕੀਤਾ ਅਤੇ ਗੁਰਦੁਆਰਾ ਸ੍ਰੀ ਅਕਾਲ ਬੁੰਗਾ ਸਾਹਿਬ ਵਾਲੇ ਸਥਾਨ ਤੇ ਬਿਰਾਜਮਾਨ ਹੋ ਕੇ ਦਸ਼ਮੇਸ਼ ਜੀ ਨੇ ਜਿੱਥੇ ਸੰਗਤਾਂ ਨੂੰ ਭਾਣਾ ਮੰਨਣ, ਧਰਮ ਦੀ ਰੱਖਿਆ ਹਿੱਤ ਸ਼ਸਤਰਬੱਧ ਹੋਣ ਦਾ ਹੁਕਮ ਦਿੱਤਾ ਤੇ ਉੱਥੇ ਹੀ ਜਬਰ ਜ਼ੁਲਮ ਦੇ ਵਿਰੁੱਧ ਡਟਣ ਦਾ ਉਪਦੇਸ਼ ਦਿੱਤਾ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 6-7 ਪੋਹ ਅਤੇ 1761 ਦੀ ਦਰਮਿਆਨੀ ਰਾਤ ਸਮੇਂ ਸ੍ਰੀ ਅਨੰਦਪੁਰ ਸਾਹਿਬ ਨੂੰ ਛੱਡਣ ਵੇਲੇ ਭਾਈ ਗੁਰਬਖਸ਼ ਰਾਏ ਨੂੰ ਇਸ ਸਥਾਨ ਦੀ ਸੇਵਾ ਸੰਭਾਲ ਦੀ ਜ਼ਿੰਮੇਵਾਰੀ ਸੌਂਪਣਾ ਕੀਤੀ। ਵਾਹਿਗੁਰੂ ਜੀ ਕਾ ਖਾਲਸਾ।
ਮੁਖ ਝੂਠ ਬਿਭੁਖਣ
ਕਿਰਪਾਲ ਤੇ ਹਾਲ ਵਿਚਾਰੰ, ਗਲ ਮਾਲਾ ਤਿਲ ਤਿਲ।
ਕਹੁ ਨਾਨਕ ਜੋ ਜਾਵੈ, ਬਿਨ ਸਤਿਗੁਰ ਵਾਟ ਨ ਪਾਵੈ, ਪੌੜੀ ਕੱਪੜ।
ਅਕਾਲ ਬੁੰਗਾ। ਵਾਹਿਗੁਰੂ ਜੀ ਕਾ ਖਾਲਸਾ। ਸੁਖ ਆਸਣ।
ਪੌੜੀ ਕੱਪੜੁ ਪਾਵਣਾ, ਛੱਡਦਿਆਂ ਵਰ ਜਾਵਣਾ, ਮੰਦਾ ਚੰਗਾ ਆਪਣਾ, ਆਪੇ ਕੀਤਾ ਪਾਵਣਾ। ਹੁਕਮ ਕੀਏ ਮਨ ਭਾਵਦੇ, ਰਾਹ ਭੀੜੇ ਅੱਗੇ ਜਾਵਣਾ। ਨੰਗਾ ਬੂਝ ਚੱਲੈ ਪਤ ਸਤਿ ਜਾਵਣਾ, ਕਰੋ ਬਿਨ ਪਛਤਾਵਣਾ, ਕਰੋ ਬਿਨ ਪਛਤਾਵਣਾ।
ਤੂੰ ਹਰ ਤੇਰਾ ਸਭ ਕੋ, ਸਭ ਕੁਝ ਉਪਾਇ ਰਾਮ ਰਾਜੇ। ਕਿਛ ਹਾਥ ਕਿਸੈ ਦੇ, ਕਿਛ ਸਭ ਚੱਲੈ ਚਲਾਏ, ਜਿਨ ਤੂੰ ਮੇਲੇ ਪਿਆਰੇ ਸੇ ਤੁਧ ਮਿਲੈ, ਜੋ ਹਰ ਮਨ ਭਾਏ। ਜਨ ਨਾਨਕ ਸਤਿਗੁਰ ਭੇਟਿਆ।
ਸ਼ਲੋਕ ਮਹਲਾ ਪਹਿਲਾ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ। ਇਹੋ ਜਨੇਊ ਜੀ ਕਾ ਈਤਾ ਭਾਂਡੇ ਕਤ। ਨਾਇ ਟੁਟੇ ਨਾ ਲਗੇ, ਨਾਇ ਜਲੇ ਜੋ ਜਾਏ। ਧੰਨ ਸੋ ਮਾਣਸ ਨਾਨਕਾ ਜੋ ਵਰਤ ਲੈ ਪਾਏ। ਚੌਕੜ ਮੂਲ ਨਾ ਆਵੈ ਚੌਕੇ ਪਾਇਆ। ਸਿੱਖਾਂ ਕਰ ਕਰਾਈਆਂ ਗੁਰੂ ਬ੍ਰਹਮ ਰਚੀਆ। ਪੂਰਬਾ ਚੜ੍ਹ ਪਿਆ, ਖੱਗਾ ਗਿਆ, ਮੋਲਾ ਹੋਇਆ।
ਲੱਖ ਚੋਰੀਆਂ, ਲੱਖ ਜਾਰੀਆਂ, ਲੱਖ ਕੂੜੀਆਂ, ਲੱਖ ਗਾਲ, ਲੱਖ ਦੀਆਂ ਬਹਿਨਾਮੀਆਂ, ਰਾਮ ਰਚੀਆਂ। ਤਬ ਪਾਪ ਕਟੀਐ, ਤਬ ਕਰਾਰ ਲਿਖਾਇਆ।
ਦੀ ਚੋਣ ਕੀਤੀ, ਖੰਡੇ ਬਾਟੇ ਦਾ ਅੰਮ੍ਰਿਤ, ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ, ਉੱਥੇ ਖਾਲਸਾ ਪੰਥ ਦੀ ਸਾਜਨਾ ਹੋਈ। ਹਾਂ, ਆ ਮਹਾਰਾਜ ਦਾ ਘਰ ਆ ਗਿਆ। ਹਾਂ, ਇੱਧਰ ਕਿਲ੍ਹਾ ਫਤਿਹਗੜ੍ਹ ਸਾਹਿਬ, ਕਿਲ੍ਹਾ ਫਤਿਹਗੜ੍ਹ ਸਾਹਿਬ ਲਾਗੇ ਹੀ ਆ, 5 ਮਿੰਟ ਦਾ ਰਸਤਾ। ਚਲੋ ਆਪਾਂ ਬਾਅਦ ਚ ਵੇਹਨੇ ਆਂ ਕਿਲ੍ਹਾ ਫਤਿਹਗੜ੍ਹ ਸਾਹਿਬ ਵੀ। ਆ ਜਾਓ, ਆ ਜਾਓ, ਆ ਜਾਓ, ਮਹਾਰਾਜ ਦਾ ਘਰ ਵਿਖਾਈਏ ਤੁਹਾਨੂੰ। ਗੁਰੂ ਨਾਨਕ ਦੀ ਪਵਿੱਤਰਤਾ ਨੂੰ ਕਾਇਮ ਰੱਖਦੇ ਹੋਏ ਇਸ ਪਵਿੱਤਰ ਧਰਤੀ ਤੇ ਤੰਬਾਕੂ, ਬੀੜੀ, ਸਿਗਰਟ, ਚੈਨੀ, ਖੈਨੀ ਆਦਿ ਨਾਲ ਨਾਲ ਹਰ ਪ੍ਰਕਾਰ ਦੇ ਨਸ਼ਿਆਂ ਦੀ ਵਰਤੋਂ ਕਰਨ ਤੇ ਪੂਰਨ ਤੌਰ ਤੇ ਮਨਾਹੀ ਹੈ। ਉਲੰਘਣਾ ਕਰਨ ਵਾਲੇ ਤੇ ਸਖਤ ਕਾਰਵਾਈ ਕੀਤੀ ਜਾਵੇਗੀ। ਜੈਕਾਰਾ ਹੋ ਜਾਵੇ, ਨਿਹਾਲ ਹੋ ਜਾਵੇ, ਗੁਰੂ ਹਰਗੋਬਿੰਦ ਸਾਹਿਬ, ਗੁਰੂ ਕਲਗੀਧਰ ਦੇ ਮਨ ਭਾਵੇ। ਆ ਜਾਓ, ਤੁਹਾਨੂੰ ਮਸੰਦਾਂ ਵਾਲਾ ਖੂਹ ਵਿਖਾਨੇ ਆਂ, ਜਿੱਥੇ ਸਾਰੇ ਮਸੰਦ ਸਾੜੇ ਸੀ। ਹੁਣ ਉਹ ਪਿੱਛੇ ਆ, ਉਧਰ ਆ ਪਿੱਛੇ, ਇੱਥੇ ਨਹੀਂ ਗਾ। ਆ ਜਾਓ, ਇੱਥੇ ਤੁਹਾਨੂੰ ਇਤਿਹਾਸ ਸੁਣਾ ਦਈਏ। ਆ ਜਾਓ, ਆ ਜਾਓ। ਫੌਜਾਂ ਰਹਿ ਗਈਆਂ ਮਗਰ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਬਿਲਾਸਪੁਰ ਦੇ ਰਾਜਾ ਦੀਪ ਚੰਦ, ਰਾਣੀ ਚੰਪਾ ਪਾਸੋਂ ਜ਼ਮੀਨ ਮੁੱਲ ਖਰੀਦ ਕੇ 21 ਹਾੜ ਸੰਮਤ 1722 ਬਿਕਰਮੀ 19 ਜੂਨ 1665 ਈਸਵੀ ਨੂੰ ਚੱਕ ਨਾਨਕੀ ਨਗਰ ਦੀ ਮੋਹੜੀ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਦੇ ਪੋਤਰੇ ਭਾਈ ਗੁਰਦਿੱਤਾ ਜੀ ਪਾਸੋਂ ਰਖਵਾਈ। ਗੁਰੂ ਜੀ ਨੇ ਚੱਕ ਨਾਨਕੀ ਦੀ ਪਹਿਲੀ ਇਮਾਰਤ ਗੁਰੂ ਕੇ ਮਹਿਲ ਦੀ ਉਸਾਰੀ ਕਰਵਾਈ ਅਤੇ ਇਸ ਪਾਵਨ ਸਥਾਨ ਤੇ ਗੁਰੂ ਜੀ ਪਰਿਵਾਰ ਸਮੇਤ ਰਹਿਣ ਲੱਗ ਪਏ। ਹੁਣ ਇਸ ਸਥਾਨ ਤੇ ਗੁਰਦੁਆਰਾ ਗੁਰੂ ਕੇ ਮਹਿਲ ਸੋਭਦਾ ਹੈ। ਇਸੇ ਹੀ ਪਵਿੱਤਰ ਸਥਾਨ ਤੇ ਦਰਸੋਵਾ ਭੋਰਾ ਸਾਹਿਬ ਵੀ ਸੋਭਦਾ ਹੈ, ਜਿੱਥੇ ਬੈਠ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਪ੍ਰਮਾਤਮਾ ਦਾ ਸਿਮਰਨ ਕਰਿਆ ਕਰਦੇ ਸਨ। ਇਸ ਗੁਰਦੁਆਰਾ ਸਾਹਿਬ ਦੀ ਪਰਿਕਰਮਾ ਅੰਦਰ ਸਥਿਤ ਹੋਰ ਇਤਿਹਾਸਕ ਸਥਾਨ ਗੁਰਦੁਆਰਾ ਸ੍ਰੀ ਥੜਾ ਸਾਹਿਬ। ਇਸ ਸਥਾਨ ਤੇ ਪੰਡਿਤ ਕਿਰਪਾ ਰਾਮ ਦੱਤ, ਜੋ ਬਾਅਦ ਵਿੱਚ ਅੰਮ੍ਰਿਤਪਾਨ ਕਰਕੇ ਭਾਈ ਕਿਰਪਾ ਸਿੰਘ ਬਣੇ ਅਤੇ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋਏ। ਇਹ ਕਸ਼ਮੀਰੀ ਪੰਡਤਾਂ ਦਾ ਜਥਾ ਫਰਿਆਦੀ ਬਣ ਕੇ ਸ੍ਰੀ ਗੁਰੂ ਤੇਗ ਬਹਾਦਰ ਸ਼ਰਨ ਆਇਆ ਅਤੇ ਹਿੰਦੂ ਧਰਮ ਦੀ ਤਿਲਕ ਜੰਜੂ ਰਾਖਾ ਪਤਾ ਕਿਹਨੂੰ ਸਾਕਾ। ਦੁਖੀ ਵਿਪਰ ਜੋ ਚੱਲ ਕੇ ਆਏ ਪੁਰੀ ਆਨੰਦ, ਬਾਂਹਿ ਸਾਡੀ ਪਕੜੀਏ ਗੁਰੂ ਹਰਗੋਬਿੰਦ ਕੇ ਚੰਦ। ਗੁਰੂ ਜੀ ਨੇ ਹਿੰਦੂ ਧਰਮ ਦੀ ਤਿਲਕ ਜੰਜੂ ਦੀ ਰੱਖਿਆ ਲਈ 13 ਮੱਘਰ ਸੁਦੀ ਪੰਚਮੀ 1732 ਬਿਕਰਮੀ 11 ਨਵੰਬਰ 1675 ਈਸਵੀ ਨੂੰ ਦਿੱਲੀ ਦੇ ਚਾਂਦਨੀ ਚੌਕ ਜਾ ਕੇ ਸ਼ਹਾਦਤ ਪ੍ਰਾਪਤ ਕੀਤੀ। ਗੁਰੂ ਸਾਹਿਬ ਦਮਦਮਾ ਸਾਹਿਬ ਸਥਾਨ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਬਿਰਾਜਮਾਨ ਹੋ ਕੇ ਆਈਆਂ ਹੋਈਆਂ ਸੰਗਤਾਂ ਨੂੰ ਦਰਸ਼ਨ ਦੇ ਕੇ ਉਪਦੇਸ਼ ਬਖਸ਼ਿਸ਼ ਕਰਦੇ ਸਨ। ਇਸ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਹੋਈ। ਗੁਰਦੁਆਰਾ ਜਨਮ ਸਥਾਨ ਸਾਹਿਬਜ਼ਾਦਾ ਬਾਬਾ ਸਾਹਿਬਜ਼ਾਦੇ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਤਿੰਨ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦਾ ਜਨਮ ਹੋਇਆ। ਵੱਡੇ ਸਾਹਿਬ ਬਾਬਾ ਅਜੀਤ ਸਿੰਘ ਜੀ ਦਾ ਪਾਉਂਟਾ ਸਾਹਿਬ ਵਿਖੇ ਹੋਇਆ। ਆ ਜਾਓ। ਆ ਗਈਆਂ ਸੰਗਤਾਂ ਕਿ ਨਹੀਂ?
ਜੋੜੇ ਲੈਣ ਗਈਆਂ ਨੇ, ਆ ਜਾਣ।
ਜੋੜੇ ਉਹਨਾਂ ਨੂੰ ਹਜੇ ਫਿਰ ਤਾਂ ਜੋੜੇ ਪਾਉਂਦੇ ਰਹਿਣੇ, ਲਾਹੁੰਦੇ ਰਹਿਣਾ। ਇੱਥੇ ਲਾਗੇ ਹੈਗਾ ਸੀ ਜੋੜੇ। ਆਓ, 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 ਵਾਹਿਗੁਰੂ ਜੀ। ਕੀਰਤ, ਪੈਰ ਧੋ ਕੇ ਜਾਣਾ। ਆਹੋ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਗੁਰਦੁਆਰਾ ਗੁਰੂ ਕੇ ਮਹਿਲ, ਇਹ ਮਹਾਰਾਜ ਦਾ ਘਰ ਸੀ, ਗੁਰੂ ਕੇ ਮਹਿਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਮਰਨ ਕਰਾਏ ਰਾਤ ਦਿਨ ਘਟ ਮੋਚਨ, ਜੇ ਅਭਿਆਸ ਕਰ ਜਾਏ ਮਨਾਸੇ ਕਿਤ। ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵੈ, ਪਤ ਮਿਟਤ ਨਿਵੇ ਨਾਨਕਾ ਦੁਖ ਗਈ ਖਤ। ਸਭ ਕੋ ਨਿਵੇ ਆਪ ਕੋ ਪਰ ਕੋ ਨਿਵੇ ਨ ਕੋਇ, ਤਤ ਵਿੱਚ ਦੁਨੀਆ ਨਿਵੇ ਸੋ ਗੁਰ ਹੋਇ। ਅਪਰਾਧੀ।
ਹੈਂ? ਥੱਲੇ ਪੂਰੇ।
ਤਲ ਪੁਸਤਕ ਆਬਾਦੰ, ਤਲ ਪੁਜਤ ਭਗਤ ਸਮਾਦੰ। ਮੁਖ ਝੂਠ ਬਿਖੁ ਸਾਰੰ, ਤੈ ਕਾਲ ਤਿਹਾਰ ਵਿਚਾਰੰ। ਗੰਗ ਹਰ ਕਟ ਵਾਟੰ।
ਥੱਲੇ ਪੂਰਾ।
ਮੋਇ ਤੋਤੀ ਗਲਤ ਸਪਾਦੰ। ਜੇ ਦੰਤ ਕਰਮ ਕਰਮ
ਇਧਰੋਂ, ਇਧਰੋਂ ਪਰਿਕਰਮਾ ਕਰਕੇ ਆ ਜਾਓ, ਫਿਰ ਇੱਧਰ ਥੱਲੇ ਜਾਂਦਾ ਰਸਤਾ ਆ, ਉਹ ਬਾਹਰ ਨਿਕਲਦਾ। ਭੋਰਾ ਸਾਹਿਬ, ਜਿੱਥੇ ਮਹਾਰਾਜ ਦੀ ਬੰਦਗੀ ਕਰਦੇ ਰਹੇ ਆ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਇਕਾਂਤ ਵਿੱਚ। ਸਤਿਨਾਮ ਸ੍ਰੀ ਵਾਹਿਗੁਰੂ। ਜੈਕਾਰਾ ਜਾਵੇ, ਨਿਹਾਲ ਜਾਵੇ, ਗੁਰੂ ਹਰਗੋਬਿੰਦ ਸਾਹਿਬ, ਗੁਰੂ ਕਲਗੀਧਰ ਦੇ ਮਨ ਭਾਵੇ। ਵਾਹਿਗੁਰੂ। ਭੋਰਾ ਸਾਹਿਬ ਹੈ, ਜਿੱਥੇ ਮਹਾਰਾਜ ਬੈਠ ਕੇ ਬੰਦਗੀ ਕਰਿਆ ਕਰਦੇ ਸਨ। ਬਹਿ ਜਾਓ, ਬਹਿ ਜਾਓ, ਬਹਿ ਕੇ ਤੁਸੀਂ 5 ਮਿੰਟ ਵਾਹਿਗੁਰੂ, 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 ਵਾਹਿਗੁਰੂ ਦਾ ਸਿਮਰਨ ਕਰ ਲਓ। ਆਜੋ ਸਾਰੇ ਬਹਿ ਜਾਓ, ਫਿਰ ਸਤਿਨਾਮ ਦਾ ਜਾਪ ਕਰਦੇ ਆਪਾਂ ਸਾਰੇ। ਸੰਗਤਾਂ ਨੂੰ ਆ ਲੈਂਦੀ ਏ। ਆਜੋ, ਬਹਿ ਜਾਓ, ਨਾਲ ਸਿਮਰਨ ਕਰੀਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।